ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਇੱਕ ਰਿਪੀਟਰ ਹੋਰ ਆਪਾਂ ਲੈ ਕੇ ਆਏ ਆ ਦੋ ਸਾਲ ਵਾਲੀ, ਇਹ ਵੀ ਅਠਵਾਲ ਭੁੱਲਰ ਦੇ ਵਿੱਚ ਖੜੇ ਆ ਤੇ ਮਤਲਬ ਕਾਫੀ ਸਮੇਂ ਤੋਂ ਖਰਾਬ ਕਰਦੀ ਆਉਣ ਡਈ।
ਹਾਂਜੀ।
ਉਹਨਾਂ ਟੀਕੇ ਟੂਕੇ ਵੀ ਲਵਾਏ, ਬੱਚੇ ਕੋਲ ਲਵਾਏ, ਸਾਰਾ ਕੁਝ ਹੀ ਹੁੰਦਾ ਰਿਹਾ ਇਹਦੇ ਨਾਲ ਤੇ ਬਾਕੀ ਖਰਾਬ ਹੀ ਗਾਂ। ਤੇ ਕੋਈ ਗਿਣਤੀ ਨਹੀਂ ਹੈ, ਚਲੋ ਕਿੰਨੀ ਕੁ ਵਾਰੀ ਇਹਨਾਂ ਬਣਾਈ ਬਣਾਈ ਆ, ਪਰ ਗਿਣਤੀ
ਬਸ ਦਸ ਬਾਰਾਂ ਵਾਰੀ, ਦੋ ਸਾਲ ਹੋ ਗਏ ਲਿਆਂਦੀ ਨੂੰ, ਦੋ ਸਾਲ ਹੋ ਗਏ।
ਚਲੋ ਦੱਸਿਓ ਜ਼ਰੂਰ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਦੋ ਸਾਲ ਹੋ ਗਏ ਗਾਈ ਬਣਦੀ ਨਹੀਂ।
ਦੱਸਿਓ ਗਾਈ ਬਾਰੇ।
ਅਸੀਂ ਤੇ ਬੜੇ ਗਾਈ ਅੱਕ ਗਏ ਕਿ ਗਾਈ ਛੱਡ ਦੇਣੀ ਮੁਫਤ। ਇਹ ਡਾਕਟਰ ਦੀ ਮਿਹਰਬਾਨੀ ਹੋਈ ਤੇ ਬੜੇ ਸੋਹਣਾ ਕੰਮ ਬਣਿਆ ਤੇ ਗਾਈ ਨਿਕਲ ਆਈ ਆ। ਬੜੀ ਖੁਸ਼ੀ ਦਾ ਕੰਮ ਆ।
ਤੇ ਕਿਉਂਕਿ ਦੱਸਿਆ ਕਿ ਨਹੀਂ ਮੇਰੇ ਵੱਲੋਂ
ਮੇਰਾ ਵੀ ਦੱਸਿਆ ਉਹਨਾਂ ਚੱਕੀ ਵਾਲਿਆਂ ਨੇ, ਸੁੱਖੇ ਉਹਨਾਂ ਨੇ ਵੀ ਆਹ ਗੱਲ ਆ।
ਚੱਕੀ ਵਾਲੇ, ਹੁਣ ਦੱਸ ਦਿਓ ਕਿ ਉਹਨਾਂ ਨੂੰ ਖਬਰ ਦੇ ਦਿਓ।
ਆ ਮੈਂ ਸਾਰੇ ਦੋ ਪਿੰਡਾਂ 'ਚ ਆਪ ਦੱਸ ਦੇਣਾ।
ਨਹੀਂ, ਆ ਵੀ ਹੁਣ ਪਿੰਡਾਂ ਇਹ ਵੀ ਦੱਸਣਾ ਚਾਹੀਦਾ ਕਿ ਉਹ ਕੰਮ ਹੋਇਆ ਕਿ ਨਹੀਂ।
ਮੈਂ ਫਿਕਰ ਨਾ ਕਰੇ, ਬਹੁਤ ਵਧੀਆ, ਨਹੀਂ ਤੇ ਗਾਈ ਮੁਫਤ ਛੱਡ ਦੇਣੀ, ਕਿਹਨੂੰ ਫੜਾ ਦੇਣੀ, ਬੜੇ ਗੁੱਸੇ 'ਚ
ਨਹੀਂ ਤੇ ਅੱਛਾ, ਮਤਲਬ ਬੜਾ ਦੁਖੀ ਦੋ ਸਾਲ ਤੋਂ ਕੀਤੀ।
ਫੜਾ ਦੇਣੇ ਕਿ ਦੋ ਸਾਲ ਹੋ ਗਏ, ਅੱਕ ਗਏ ਵੀ ਗਾਈ ਦਾ ਰਵਾ ਹੀ ਨਹੀਂ, ਨਾ ਜਿਉਂ ਮਾਰੀ ਗਾਈ ਆ।
ਹੁਣ ਮੈਨੂੰ ਇੱਕ ਗੱਲ ਦੱਸਿਓ, ਉਹਨੂੰ ਆਪਾਂ ਕੋਈ ਜ਼ਿਆਦਾ ਕੋਈ ਪਾਊਡਰ ਪੂਡਰ ਜਾਂ ਕੋਈ ਚੀਜ਼ਾਂ ਤੇ ਨਹੀਂ ਨਾ ਕੀਤੀਆਂ ਕੱਖ?
ਨਾ ਨਾ, ਕੱਖ ਨਹੀਂ, ਕੱਖ ਨਹੀਂ, ਨਹੀਂ ਬਸ ਕੱਖ ਨਹੀਂ, ਟੀਕੇ ਲਾਏ ਬਸ ਦੋ ਤਿੰਨ ਤੇ ਠੀਕ ਹੋ ਗਈ ਤੇ ਗਾਈ ਬਣ ਗਈ ਆ।
ਹੈਂ, ਇੰਨੇ ਚਿਰ ਤੋਂ ਮਸਲਾ ਖਰਾਬ ਤੇ ਹੁਣ ਕਿੱਦਾਂ ਬਣ ਗਈ ਇਹ, ਜੇ ਸਮਝਣ ਵਾਲੀ ਗੱਲ।
ਇਹ ਤੂੰ ਹੀ ਬਣਾਈ ਆ ਤੇ ਟੀਕਾ ਲਾਇਆ, ਠੀਕ ਆ।
ਨਹੀਂ ਨਹੀਂ, ਚਲੋ ਆਪਾਂ ਇੱਕ ਗੱਲ ਸੋਚਦੇ ਹਾਂ ਤੇ ਹੁਣ ਬਣ ਕਿੱਦਾਂ ਗਈ ਹੈ
ਹਾਂ, ਮਾਲਕ ਬਣਾਉਣ ਵਾਲਾ ਤੂੰ ਆਸਰਾ ਕੀਤਾ।
ਹਨਾ? ਜਿੱਦਣ ਪਹਿਲੇ ਦਿਨ ਆਏ ਤੇਰੇ ਮੁੰਡੇ ਨੂੰ ਵੀ ਕਿੰਨਾ ਯਕੀਨ ਸੀ ਮੇਰੇ ਤੇ, ਹੁਣ ਉਹ ਵੀ ਵੀਡੀਓ ਵੇਖੂਗਾ, ਇਹੋ ਜਿਹੀ ਗੱਲ ਨਹੀਂ, ਮਤਲਬ ਉਹਨੂੰ ਵੀ ਕਿੰਨਾ ਯਕੀਨ ਸੀ ਤੇ ਅੱਜ ਯਕੀਨ ਤੇ ਖੜੇ ਉਤਰੇ ਆ, ਇਹ ਚੀਜ਼ ਹੁੰਦੀ ਆ।
ਹਾਂ, ਨਹੀਂ ਯਕੀਨ ਯਕੀਨ। ਹਾਂ, ਠੀਕ ਠੀਕ। ਹਾਂਜੀ ਹਾਂਜੀ, ਇਹ ਗੱਲ ਸਹੀ ਹੈ। ਪੂਰਾ ਮੈਂ ਕਿਹਾ ਖੁਸ਼ ਹਾਂ ਅੱਜ ਵੀ ਠੀਕ ਹੈ, ਗਾਈ ਬਣ ਗਈ, ਚੰਗੀ ਗੱਲ ਹੈ।
ਹੈਂ ਹਨਾ,
ਤੇ ਜੇ ਨਾ ਬਣਦੇ ਮੈਂ ਦੇ ਮੁਖ ਦੇਣੀ ਕਿਸੇ ਨੂੰ, ਮੈਨੂੰ ਗੁੱਸਾ ਬੜਾ ਹੈ ਹੁਣ ਬੜਾ।
ਇਦਾਂ ਬੋਲਦੀ ਬਾਲਦੀ ਰਹਿੰਦੀ ਹੁੰਦੀ।
ਇਹਨੇ ਤਾਂ ਸਾਨੂੰ ਰਾਤ ਸੌਣ ਨਹੀਂ ਦਿੱਤਾ ਦੋ ਦਿਨ।
ਤੇ ਹੁਣ ਵੇਖ ਲਾ ਦੋ ਮਹੀਨੇ ਹੋ ਗਏ ਆ, ਸ਼ਾਂਤ ਕਰਤੀ ਬਿਲਕੁਲ।
ਮੈਂ ਕਿਹਾ ਮੈਂ ਨਜ਼ਾਰਾ ਬਚ ਗਿਆ ਤੇ ਬਹੁਤ ਕਿਰਪਾ ਹੋ ਗਈ ਹੈ।
ਹੈਂ, ਖੁਸ਼ ਪੂਰਾ?
ਹਾਂ, ਮੈਂ ਕਿਹਾ ਬੜਾ ਜ਼ਿਆਦਾ, ਮੈਂ ਕਿਹਾ ਜੀ ਕਰਦਾ ਪੈਗ ਲਾ ਗਿਆ ਕਰਾਂ ਦੋ ਦਿਨ ਮਾਰੇ।
ਮੈਨੂੰ ਇਹ ਦੱਸ ਕਿੰਨਾ ਕੁ ਖੁਸ਼?
ਹਾਂ, ਖੁਸ਼ੀ ਪੂਰੀ ਹੈ।
ਇੰਨੀ ਖੁਸ਼ੀ ਨਹੀਂ, ਕਿਉਂਕਿ ਮੌਸਮ ਠੰਡਾ, ਉਹ ਤੁਹਾਡੀ ਖੁਸ਼ੀ ਹੈ, ਲਾਉਣਾ ਵੀ ਚਾਹੀਦਾ ਬਣਿਆ ਪ੍ਰੋਗਰਾਮ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ, ਹਾਂ, ਨਹੀਂ ਚਾਹੀਦਾ ਚਾਹੀਦਾ ਲਾ ਲਈਦਾ ਆ।
ਖੁਸ਼ ਜਿਹੜੀ ਖੁਸ਼ੀ ਵਾਲੀ ਗੱਲ ਹੁੰਦੀ ਉਦੋਂ ਲਾਉਣਾ ਵੀ ਚਾਹੀਦਾ, ਠੀਕ ਹੈ ਨਾ?
ਹਾਂ, ਬਸ ਬਸ, ਖੁਸ਼ੀ ਨਾ ਖੁਸ਼ੀ ਚਾਹੀਦੀ ਆ।
ਖੁਸ਼ੀ ਨਾਲ ਖੁਸ਼ੀ ਹੁੰਦੀ ਹੈ, ਕਿਉਂਕਿ ਜਿੱਥੇ ਖੁਸ਼ੀ ਆ ਆਪਣੇ ਬੰਦਾ ਕੋਈ ਵੀ ਕਰ ਸਕਦਾ ਖੁਸ਼ੀ ਲਈ ਕੁਝ ਵੀ।
ਆਹ ਗੱਲ ਸਹੀ ਹੈ। ਆਹ ਮੁੰਡੇ ਦਾ ਵਿਆਹ ਹੋਵੇ, ਕੁੜੀ ਦਾ ਵਿਆਹ ਹੋਵੇ, ਪੀਓ ਸੀਓ ਪੈਗ ਸ਼ੈਗ ਲਾਓ। ਮੁੰਡੇ ਦਾ ਵਿਆਹ ਹੋਵੇ, ਕੋਈ ਪੈਸੇ ਉੱਥੋਂ ਹੀ ਸੁੱਟੋ, ਪੀਣ ਤੋਂ ਬਗੈਰ ਸੁੱਟੇ ਜਾਂਦੇ।
ਇਕੱਲੇ ਨੇ ਨਹੀਂ, ਇਕੱਲੇ ਨੇ ਪੀ ਲੈਣੀ ਫਿਰ।
ਨਹੀਂ ਨਹੀਂ, ਕਰਾਂਗੇ ਚਾਰਾ ਜਰਮਨ ਕੋ ਲੱਭਾਂਗੇ ਗਾਹਕ ਨਾਲ ਆਪਣਾ ਬੰਦਾ ਚੰਗਾ ਜਿਹਾ।
ਲੈ ਲੈ ਬੰਦਾ ਲੱਭਣਾ ਹੋਰ ਕੋਈ।
ਚੰਗਾ, ਵਾਹਿਗੁਰੂ ਫਤਿਹ, ਬੜੀ ਮਿਹਰਬਾਨੀ ਰੇਟ ਦਾ
ਇਹ ਬੰਦੇ ਨਹੀਂ ਪੀਂਦੇ, ਇਹ ਬੰਦੇ ਮਤਲਬ ਕਦੀ ਕਦਾਈ ਵਾਲੇ ਆ, ਬਾਕੀ ਉਹਦਾ ਨਾਂ ਲੈ ਕੇ ਤੁਰਨ ਵਾਲੇ ਆ, ਘੱਟ ਵੱਧ ਪੀਂਦੇ ਨੇ, ਠੀਕ ਹੈ ਨਾ?
ਹਨਾ। ਬਸ
ਬਾਕੀ ਕਿੱਦਾਂ ਫਿਰ ਕੰਮਕਾਰ ਕਿੱਦਾਂ ਲੱਗਾ?
ਮੈਂ ਕਿਹਾ ਬਹੁਤ ਹੀ ਨਜ਼ਾਰੇ ਬੱਜੇ ਨੇ, ਬੜਾ ਵਧੀਆ ਬਹੁਤ।
ਵੇਲਾ ਇੱਕ ਅੱਧੀ ਵਾਰੀ ਆਏ ਗਾਈ ਗੱਭਣ ਕਰਕੇ ਉਹ ਮਰ ਗਈ।
ਮੈਂ ਮੰਨ ਗਿਆ, ਮੈਂ ਹਰ ਬੰਦੇ ਦੱਸਾਂਗਾ ਵੀ ਹਰੀ ਗਾਈ ਦੋ ਸਾਲ ਹੋ ਗਏ, ਸਾਨੂੰ ਪਤਾ ਜਨੇਰੀ ਹੈ। ਸਾਰੇ ਕੰਮ ਟਸ਼ਨ ਕੀਤੇ ਮੈਂ ਬਸ ਸਾਰਾ ਬੱਤੇ ਬੜੇ ਗਿਆ ਕੋਈ ਮਤਲਬ ਟੀਕੇ ਬੜੇ ਲਾਉਂਦੇ ਰਹੇ, ਬੜੇ ਬੜੇ ਟੀਕੇ ਲਾ ਕੇ ਜਾਂਦੇ ਰਹੇ ਇੱਥੇ।
ਸਹੀ ਗੱਲ ਹੈ। ਸਾਰਾ ਕੁਝ ਕੀਤਾ ਇਹਦੇ ਤੇ ਸਰ, ਮਤਲਬ
ਕੋਈ ਕਹਿੰਦਾ ਰਾਉ ਲਾਓ, ਜਿਉਂ ਕਰੋ, ਬੜੀ ਬਾਬੇ ਕਿਰਪਾ ਹੋਈ ਹੈ।
ਵੀ ਆਹ ਡਾਕਟਰੀ ਹੁੰਦੀ ਆ ਤੇ ਇਹ ਚੀਜ਼ ਹੁੰਦੀ ਆ ਅਸਲੀ ਗੱਲਬਾਤ।
ਹਾਂ, ਸਾਡਾ ਮੁੰਡਾ ਜਵਾਨ ਹੈ, ਦੋ ਸਾਲ ਹੋ ਗਏ ਦੁੱਧ ਪੀਂਦੇ, ਹੋਰ ਦੋ ਸਾਲ ਪੀਏ ਮੁੰਡਾ ਜਵਾਨ ਹੋ ਜਾਣਾ।
ਤੇ ਜੇ ਇਹਨੂੰ ਨਾ ਬਣਾਉਂਦੇ, ਮੰਨ ਲਓ ਨਾ ਬਣਦੀ, ਫਿਰ ਇਹ ਕਿਸੇ ਜੋਗੀ ਨਹੀਂ, ਫਿਰ ਇਹਨੇ ਜਾਂ ਤਾਂ ਡਾਂਗਾ ਖਾਣੀਆਂ ਜਾਂ ਤੁਸੀਂ ਛੱਡ ਕੇ ਜਾਂ ਫੜਾ ਦਿੰਦੇ।
ਫੇਰ ਅਸੀਂ ਨਾ ਡਾਂਗਾ ਨਹੀਂ ਖਾਂਦੇ ਤੇ ਇਹਨੂੰ ਦੇ ਦੇਣੀ ਮੁਫਤ ਵੀ, ਜਾ ਦੁੱਧ ਪੀ ਤੇ ਗਾਈ ਲੈ ਜਾਓ। ਆ ਡਾਂਗਾ ਨਹੀਂ ਮਾਰਨ ਦੇਣੀ, ਭਾਈ ਇੱਥੇ ਵੱਜੀ ਰਹਿੰਦੀ।
ਪਰ ਇਹੋ ਚੀਜ਼ ਨੇ ਅੱਜ ਜਾਨ ਬਚਾਤੀ ਇਹਨਾਂ ਦੀ, ਬਚੀ ਹੈ ਨਾ ਜਾਨ।
ਬਸ ਜਾਨ ਬਚਾਈ ਤੇ ਇਹਦਾ ਇਹਦੀ ਹੁਣ ਸੇਵਾ ਕਰਾਂਗੇ ਪੂਰੀ।
ਤੇ ਬਾਕੀ ਬੜੀ ਖੁਸ਼ੀ ਹੋਈ ਹੈ ਯਾਰ, ਮੁੰਡੇ ਵੇਖਣਗੇ ਵੀਡੀਓ।
ਮੁੰਡੇ ਬਾਹਰ ਖੁਸ਼ ਹੋਣਗੇ, ਸਾਡੀ ਗਾਈ ਨਿਕਲ ਆਈ। ਇਹ ਬੜੇ ਕਹਿੰਦੇ ਅਰੇ ਮੁੰਡੇ ਬੜੇ
ਵੀਡੀਓ ਜਾਣੀ ਮੁੰਡਿਆਂ ਤੱਕ, ਵੇਖਣਾ ਪੂਰੀ ਗੱਲਬਾਤ।
ਆਹ ਚਾਲੀ ਹਜ਼ਾਰ ਦੀ ਗਾਂ ਲਿਆਂਦੀ, ਚਾਲੀ ਹਜ਼ਾਰ ਦੀ ਗਾਂ ਲਿਆਂਦੀ ਆਹ ਮੁੰਡੇ ਵਾਸਤੇ।
ਹਾਂ ਹਾਂ ਇਹ ਵਾਲੀ ਤੇ ਬਾਅਦ ਚ ਫਿਰ ਇਦਾਂ ਹੀ ਕੰਮ ਚੱਲਦਾ ਰਿਹਾ।
ਇਸ ਤਰ੍ਹਾਂ ਹੀ ਭਰਾ ਚੱਲ ਦੁੱਧ ਦਿੰਦੀ ਰਹੀ ਉਹ ਕਰਮ ਵਾਲੀ, ਦੁੱਧ ਦੇ ਨਾਲ ਦੋਵੇਂ ਟਾਈਮ ਮਿਲਦੀ।
ਤੇ ਬਣਾਉਣ ਵਾਲਾ ਹੀ ਨਹੀਂ ਆਇਆ ਅਜੇ ਤੱਕ ਬਾਬਾ ਜੀ ਕੋਈ।
ਹਾਂ ਚੱਲ।
ਬਣਾਉਣ ਵਾਲੇ ਬੰਦੇ ਹੁਣ ਪਹੁੰਚੇ ਨੇ।
ਹਾਂਜੀ ਹਾਂਜੀ, ਬੜੇ ਵਧੀਆ, ਬੜੀ ਬਹੁਤ ਡਾਕਟਰ ਸਾਹਿਬ ਬੜੀ ਤੁਹਾਡੀ ਮੈਂ ਕਹਿੰਦੀ ਜਾ ਕੇ ਬੱਜੇ ਆ।
ਠੀਕ ਨੇ, ਸਹੀ ਗੱਲ ਕਿ ਨਹੀਂ? ਬਾਕੀ ਖੁਸ਼ ਹੈ ਨਾ ਪੂਰਾ? ਓਕੇ ਓਕੇ, ਠੀਕ ਹੈ, ਧੰਨਵਾਦ ਭਰਾ। ਪਿੰਡ ਭੁੱਲਰ ਅਠਵਾਲ ਦੇ ਵਿੱਚ ਗਾਈ ਇਹ ਵਾਲੀ ਸੀ, ਦੋ ਸਾਲ ਤੋਂ ਅੰਦਰ ਲੇਖਾ ਹੀ ਕੋਈ ਨਹੀਂ ਆ, ਪਤਾ ਨਹੀਂ ਨਾ ਤਾਂ ਟੀਕਿਆਂ ਦਾ ਬਣਿਆ ਦਾ ਲੇਖਾ ਤੇ ਨਾ ਡਾਕਟਰਾਂ ਦਾ ਲੇਖਾ, ਗਿਣਤੀ 'ਚ ਨਹੀਂ ਆਈ ਇਹ ਗੱਲ। ਤੇ ਬਾਕੀ ਉਹਦੀ ਮਿਹਰ ਹੀ ਆ, ਵਾਰੀ ਆ ਉਹਦਾ ਸੱਚੇ ਪਾਤਸ਼ਾਹ ਦਾ, ਜਿਹੜਾ ਸਾਡੇ ਹੱਥੋਂ ਇੱਕ ਅੱਧੀ ਵਾਰੀ ਆਣ ਕੇ ਡੰਗਰ ਨੂੰ ਗੱਭਣ ਕਰ ਦਿੰਦਾ ਵਾ। ਬਾਕੀ ਚੰਗੀ ਲੱਗੀ ਵੀਡੀਓ, ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰ ਦਿਓ ਵੀਡੀਓ ਦੇ ਥੱਲੇ ਕਿ ਕਿਵੇਂ ਆ। ਓਕੇ ਜੀ, ਧੰਨਵਾਦ, ਸਤਿ ਸ੍ਰੀ ਅਕਾਲ ਜੀ।